The Gyan Tv channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਚਾਰ ਤਰੀਕਿਆਂ ਦੀ ਰੱਖੜੀ ਆਪਣੇ ਭਰਾਵਾਂ ਨੂੰ ਭੈਣਾਂ ਕਦੀ ਨਾ ਬੰਨਣ। ਆਪਾਂ ਇਸ ਵਿਸ਼ੇ ਨੂੰ ਜਿਹੜਾ ਹੈ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਰੱਖੜੀਆਂ ਦਾ ਤਿਉਹਾਰ ਆ ਰਿਹਾ ਹੈ ਤੇ ਭੈਣਾਂ ਨੇ ਬਹੁਤ ਸਾਰੀਆਂ ਤਿਆਰੀਆਂ ਕਰਕੇ ਰੱਖੀਆਂ ਹੋਈਆਂ ਨੇ। ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਸਜਾਉਣ ਦੇ ਲਈ, ਰੱਖੜੀ ਬੰਨ੍ਹਣ ਦੇ ਲਈ ਬਹੁਤ ਸਾਰੀਆਂ ਤਿਆਰੀਆਂ ਨੇ ਤੇ ਤਰ੍ਹਾਂ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਹੋਈਆਂ ਨੇ। ਕਈ ਭੈਣਾਂ ਨੇ ਰੱਖੜੀਆਂ ਖਰੀਦ ਲਈਆਂ ਨੇ, ਕਈ ਭੈਣਾਂ ਨੇ ਰੱਖੜੀਆਂ ਖਰੀਦ ਕੇ ਬੰਨ੍ਹ ਵੀ ਦਿੱਤੀਆਂ ਨੇ, ਕਈਆਂ ਨੇ ਵਿਦੇਸ਼ਾਂ ਤੋਂ ਰੱਖੜੀਆਂ ਭੇਜ ਵੀ ਦਿੱਤੀਆਂ ਨੇ। ਅਲੱਗ-ਅਲੱਗ ਤਰ੍ਹਾਂ ਦੇ ਆਪਾਂ ਵੇਖਦੇ ਹਾਂ ਜੀ ਜੋ ਸੰਸਾਰ ਦੇ ਵਿੱਚ ਹੈ। ਪਰ ਇੱਕ ਗੱਲ ਭੈਣਾਂ ਨੂੰ ਮੈਂ ਬੇਨਤੀ ਰੂਪ ਦੇ ਵਿੱਚ ਜ਼ਰੂਰ ਕਰਨੀ ਚਾਹੁੰਦਾ ਕਿ ਚਾਰ ਪ੍ਰਕਾਰ ਦੀ ਰੱਖੜੀ ਕਦੇ ਆਪਣੇ ਭਰਾਵਾਂ ਨੂੰ ਨਾ ਬੰਨ੍ਹਿਓ। ਇੱਕ ਕਾਲੇ ਧਾਗੇ ਦੀ ਰੱਖੜੀ ਜਿਹੜੀ ਹੈ ਕਦੀ ਆਪਣੇ ਭਰਾ ਦੇ ਗੁੱਟ ਤੇ ਨਹੀਂ ਸਜਾਉਣੀ ਚਾਹੀਦੀ। ਮੰਨਿਆ ਗਿਆ ਹੈ ਇਹ ਸਾਰੀਆਂ ਚੀਜ਼ਾਂ। ਕਾਲੇ ਰੰਗ ਦੀ ਰੱਖੜੀ ਬਿਲਕੁਲ ਵੀ ਖਰੀਦਣੀ ਨਹੀਂ ਤੇ ਬੰਨ੍ਹਣੀ ਤਾਂ ਬਹੁਤ ਦੂਰ ਦੀ ਗੱਲ, ਬੰਨ੍ਹਿਓ ਕਦੇ ਵੀ ਨਾ। ਔਰ ਇੱਕ ਜਿਹਦੇ ਤੇ ਕਿਸੇ ਵੀ ਦੇਵੀ ਦੇਵਤੇ ਦੀ, ਭਗਵਾਨ ਦੀ ਫੋਟੋ ਹੋਵੇ, ਉਹ ਰੱਖੜੀ ਕਦੀ ਨਾ ਬੰਨੋ। ਉਹਨਾਂ ਹੱਥਾਂ ਨਾਲ ਅਸੀਂ ਬਹੁਤ ਕੁਝ ਕਰਨਾ ਤੇ ਫਿਰ ਫੋਟੋਆਂ ਦੀਆਂ ਬੇਅਦਬੀਆਂ ਹੁੰਦੀਆਂ, ਰੱਖੜੀ ਦੀ ਬੇਅਦਬੀ ਹੋਏਗੀ, ਫਿਰ ਬਹੁਤ ਮੁਸ਼ਕਲ ਹੋ ਜਾਂਦਾ, ਫਿਰ ਇਹ ਮਾਮਲਾ ਜਿਹੜਾ ਹੈ ਸੈਂਸਿਟਿਵ ਬਣ ਜਾਂਦਾ। ਤੇ ਜੇ ਕੋਈ ਵੇਚਦਾ ਤਾਂ ਉਹਨੂੰ ਬੇਨਤੀ ਜ਼ਰੂਰ ਕਰੋ ਵੀ ਇਹ ਚੀਜ਼ਾਂ ਗਲਤ ਨੇ ਯਾਰ, ਵੀ ਅਸੀਂ ਇਹਨਾਂ ਚੀਜ਼ਾਂ ਦਾ ਸਮਰਥਨ ਨਹੀਂ ਕਰਦੇ, ਬਿਲਕੁਲ ਨਾ ਕਰੀਏ। ਆਪਾਂ ਖਰੀਦੀਏ ਨਾ ਉਹ ਚੀਜ਼ਾਂ, ਫਿਰ ਇਹ ਚੀਜ਼ਾਂ ਬੰਦ ਹੋਣਗੀਆਂ। ਸ਼ਰੇਆਮ ਬਾਜ਼ਾਰਾਂ ਦੇ ਵਿੱਚ ਬੇਅਦਬੀਆਂ ਹੁੰਦੀਆਂ ਨੇ, ਫਿਰ ਅਸੀਂ ਬਾਅਦ 'ਚ ਰੌਲੇ ਪਾਉਂਦੇ ਹਾਂ ਵੀ ਆਹ ਕੀ ਹੋ ਗਿਆ, ਉਹ ਕੀ ਹੋ ਗਿਆ। ਚਲੋ ਇਹ ਅਲੱਗ ਵਿਸ਼ਾ। ਤੇ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਵਾਲੀਆਂ, ਫੋਟੋਆਂ ਵਾਲੀਆਂ ਰੱਖੜੀਆਂ ਤੇ ਜਾਂ ਧਾਰਮਿਕ ਚਿੰਨ੍ਹਾਂ ਵਾਲੀਆਂ ਰੱਖੜੀਆਂ ਕਦੀ ਨਾ ਬੰਨੋ। ਜੇ ਚਿੰਨ੍ਹ ਛਾਪਣੇ ਹੀ ਆ, ਆਪਣੇ ਮਨ 'ਚ ਛਾਪੋ, ਜਿਹਦਾ ਪ੍ਰਭਾਵ ਹਮੇਸ਼ਾ ਰਵੇ। ਔਰ ਤੀਜੀ ਗੱਲ, ਆਪਣੇ ਭਰਾਵਾਂ ਲਈ ਰੇਸ਼ਮ ਦੇ ਧਾਗੇ ਦੀਆਂ ਹੀ ਰੱਖੜੀਆਂ ਖਰੀਦੋ, ਕਾਲੇ ਰੰਗ ਦੀਆਂ ਨਹੀਂ। ਔਰ ਸਭ ਤੋਂ ਵੱਡੀ ਗੱਲ ਕਿ ਖੰਡਤ ਰੱਖੜੀਆਂ ਕਦੀ ਨਾ ਖਰੀਦੋ। ਜੇ ਕੋਈ ਮਾੜੀ ਮੋਟੀ ਟੁੱਟੀ ਭੱਜੀ, ਕੋਈ ਧਾਗਾ ਖਿਲਰਿਆ, ਤੇ ਉਹ ਰੱਖੜੀ ਕਦੀ ਵੀ ਆਪਣੇ ਭਰਾ ਤੇ ਨਾ ਬੰਨੋ। ਤੇ ਉਹ ਸਾਰੇ ਕੰਮਾਂ ਦੇ ਵਿੱਚ ਫਿਰ ਹੇਰ ਫੇਰ ਹੋ ਜਾਂਦੀ ਹੈ, ਫਿਰ ਸਾਰਾ ਕੁਝ ਜਿਹੜਾ ਹੈ ਉਹ ਇੱਕ ਰੁਕਾਵਟਾਂ ਜਿਹੀਆਂ ਕਾ ਪੈਣ ਲੱਗ ਜਾਂਦੇ ਨੇ। ਖੰਡਤ ਰੱਖੜੀ ਕਦੇ ਵੀ ਨਹੀਂ। ਔਰ ਦੂਜੀ ਗੱਲ ਇਹ ਕਿ ਭਰਾ ਨੂੰ ਜਿਹੜਾ ਹੈ ਰੱਖੜੀ ਅਸੀਂ ਬੰਨ੍ਹਣੀ ਹੀ ਹੈ ਤਾਂ ਵਧੀਆ ਰੱਖੜੀ ਲੈ ਕੇ, ਔਰ ਰੱਖੜੀ ਦੇ ਵਿੱਚ ਪਿਆਰ ਜ਼ਰੂਰ ਹੋਵੇ।
ਨਾਂ ਦੀ ਰੱਖੜੀ ਨਾ ਬੰਨੋ ਵੀ ਮੈਂ ਭੇਜ ਦਿੱਤੀ, ਤੂੰ ਰੱਖੜੀ ਬੰਨ੍ਹ ਲਈ, ਮੇਰਾ ਸ਼ਗਨ ਦੇ ਦੀ, ਪੈਸਿਆਂ ਲਈ ਲਾਲਚ ਕਰਕੇ ਰੱਖੜੀ ਕਦੀ ਨਾ ਬੰਨੋ। ਇਹ ਚਾਰ ਪ੍ਰਕਾਰ ਦੀ ਰੱਖੜੀ ਕਦੀ ਵੀ ਨਾ ਉਹ ਕਰੋ ਤੇ ਇਹਨਾਂ ਚੀਜ਼ਾਂ ਦੇ ਨਾਲ ਬਿਲਕੁਲ ਸਾਡਾ ਕੋਈ ਫਾਇਦਾ ਨਹੀਂ ਹੋਣ ਵਾਲਾ। ਪਿਆਰ ਦਿਲ ਦੇ ਵਿੱਚ ਰੱਖੀਏ ਤੇ ਦਿਲੋਂ ਇਹ ਤਿਉਹਾਰ ਨੂੰ ਮਨਾ ਰਹੇ ਹਾਂ ਤੇ ਦਿਲੋਂ ਮਨਾਈਏ ਤੇ ਪਿਆਰ ਨਾਲ ਰੱਖੜੀ ਬੰਨੀਏ ਤੇ ਕਦੇ ਲਾਲਚ ਨਾ ਲੈ ਕੇ ਆਓ ਵੀ ਮੈਂ ਪੈਸੇ ਲੈਣੇ ਆ ਤਾਂ ਰੱਖੜੀ ਬੰਨਣੀ ਹੈ। ਤੇ ਇੰਝ ਭੈਣ ਭਰਾਵਾਂ ਦੇ ਵਿੱਚ ਪਿਆਰ ਕਦੀ ਨਹੀਂ ਖਤਮ ਹੋਣਾ। ਇਹ ਨਾ ਹੋਵੇ ਵੀ ਅਸੀਂ ਸਾਰਾ ਸਾਲ ਲੜਦੇ ਰਹੀਏ ਤੇ ਆਖਰੀ ਦਿਨਾਂ ਦੇ ਵਿੱਚ ਆ ਕੇ ਅਸੀਂ ਜਿਹੜਾ ਹੈ ਦੋ ਘੰਟੇ ਲਈ, ਘੰਟੇ ਲਈ ਪਿਆਰ ਜਤਾਈਏ, ਵਾਹ ਜੀ ਵਾਹ ਮੇਰਾ ਭਾਈ ਹੈ, ਮੇਰੀ ਭੈਣ ਐ ਆ ਜੀ, ਫਲਾਣਾ ਜੀ। ਉਹ ਚੀਜ਼ਾਂ ਨਾ ਕਰੋ। ਜੇ ਪਿਆਰ ਰੱਖਣਾ ਤਾਂ ਦਿਲ ਤੇ ਰੱਖੋ। ਰੱਖੜੀ ਬੰਨ੍ਹਣੀ ਹੈ ਤਾਂ ਉਹ ਰੱਖੜੀ ਦਾ ਭਾਵ ਮਨ ਦੇ ਵਿੱਚ ਜ਼ਰੂਰ ਹੋਵੇ, ਪਿਆਰ ਹੋਵੇ, ਪਿਆਰ ਦੇ ਵਿੱਚ ਲਾਲਚ ਵਾਲੀ ਕੰਡੀਸ਼ਨ ਕੋਈ ਨਾ ਹੋਵੇ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਇਸ ਕਰਕੇ ਆਪਾਂ ਬੇਨਤੀਆਂ ਸਾਂਝੀਆਂ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।